ਅੱਜ ਜੋ ਧਰਨਾ ਵਾ, ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ, ਜੋ ਕਿ ਦਸ ਤਰੀਕ ਦੇ ਵਿੱਚ ਹਰਪਾਲ ਸਿੰਘ ਚੀਮਾ ਜੀ ਵਿੱਤ ਮੰਤਰੀ, ਬਿਜਲੀ ਮੰਤਰੀ ਪੀਟੀਓ ਹਰਭਜਨ ਸਿੰਘ ਤੇ ਮੈਨੇਜ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਨਾਲ ਪੱਚੀ ਮੰਗਾਂ ਦੀ ਜਿਹੜੀ ਸਹਿਮਤੀ ਬਣੀ ਸੀਗੀ, ਉਸ ਨੂੰ ਜਾਇਜ਼ ਮੰਗਾਂ ਨੂੰ ਜਿਹੜਾ ਮੰਨਿਆ ਗਿਆ ਸੀਗਾ, ਪਰੰਤੂ ਉਹਦੇ ਬਾਰੇ ਕੋਈ ਸਰਕੂਲਰ ਜਾਰੀ ਨਾ ਕੀਤਾ ਗਿਆ ਤੇ ਉਹਦੇ ਤੇ ਫਿਰ ਦੁਬਾਰਾ ਵਿਚਾਰਨ ਦੀ ਗੱਲ ਕਰਕੇ ਇਸ ਮੀਟਿੰਗ ਨੂੰ ਜਿਹੜਾ ਅ, ਸਿਰੇ ਨਹੀਂ ਚੜਾਇਆ ਗਿਆ ਤੇ ਉਹ ਮੰਗਾਂ ਨਾ ਮੰਨਣ ਕਰਕੇ ਇਹ ਜਿਹੜਾ ਧਰਨਾ ਜਿਹੜਾ ਇਹ ਸਮੂਹਿਕ ਛੁੱਟੀ ਜਿਹੜੀ ਆ ਗਿਆਰਾਂ, ਬਾਰਾਂ, ਤੇਰਾਂ ਦੀ ਕੀਤੀ ਗਈ ਸੀ। ਪਰੰਤੂ ਸਰਕਾਰ ਵੱਲੋਂ ਜਿਹੜਾ ਉਹਦਾ ਵਤੀਰਾ, ਜਿਹੜਾ ਘਮੰਡੀ ਵਤੀਰਾ ਵੇਖ ਕੇ ਦੋ ਦਿਨ ਦੀ ਛੁੱਟੀ ਜਿਹੜੀ ਆ ਚੌਦਾਂ ਤੋਂ ਪੰਦਰਾਂ ਤੇ ਹੋਰ ਵਧਾਈ ਗਈ ਹੈ। ਜੇਕਰ ਹਜੇ ਵੀ ਸਰਕਾਰ ਇਸ ਤੋਂ ਨਹੀਂ ਮੰਨਦੀ ਤੇ ਇਸ ਤੋਂ ਅੱਗੇ ਵੀ ਹੋਰ ਜਿਹੜਾ ਸਮ- ਸੰਘਰਸ਼ ਲੰਬਾ ਵੀ ਕੀਤਾ ਜਾ ਸਕਦਾ। ਉਸ ਤੋਂ ਬਾਅਦ ਹੋਰ ਜਿਹੜੀਆਂ ਡਿਮਾਂਡਾਂ ਸਾਡੀਆਂ, ਜਿਵੇਂ ਕਿ ਪੈਂਤੀ ਚਾਰ ਸੌ ਦਾ, ਸਲੇਸ਼ੀਅਮ ਦਾ, ਜਿਹੜੀ ਸਟਾਫ ਦੀ ਘਾਟ ਆ, ਜਿਹੜੇ ਡੀਏ ਦੀਆਂ ਕਿਸ਼ਤਾਂ ਨੇ, ਏਰੀਅਰ ਦੀ ਏਰੀਅਰ ਦੀਆਂ ਕਿਸ਼ਤਾਂ ਜਿਹੜੀਆਂ ਅਹ, ਕੋਈ ਛੱਤੀ, ਕੋਈ ਪੰਤਾਲੀ, ਕਿੰਨੀਆਂ ਕਿੰਨੀਆਂ ਕਿਸ਼ਤਾਂ 'ਚ ਦਿੱਤਾ ਜਾਂਦਾ ਪਿਆ ਵਾ, ਹੋਰ ਜਿਹੜੀਆਂ ਕਈ ਡਿਮਾਂਡਾਂ ਨੇ ਉਹਦੇ ਤੇ। ਇਸ ਕਰਕੇ ਜਿਹੜਾ ਇਹ ਮੰਨਿਆ ਹੋਈਆਂ ਮੰਗਾਂ ਨੂੰ ਨਹੀਂ ਲਾਗੂ ਕੀਤਾ ਜਾ ਰਿਹਾ, ਤਾਂ ਜੋ ਇਹ ਧਰਨਾ ਜਿਹੜਾ ਲਗਾਤਾਰ ਜਦ ਤੱਕ ਪੰਦਰਾਂ ਤੱਕ ਤੇ ਜਾਰੀ ਰਹੇਗਾ। ਉਸ ਤੋਂ ਬਾਅਦ ਜੇਕਰ ਕੋਈ ਗੱਲ ਨਾ ਬਣੀ ਤੇ ਇਸ ਤੋਂ ਅੱਗੇ ਵੀ ਹੋ ਸਕ- ਇਹ ਜਾਰੀ ਹੋ ਸਕਦਾ ਵਾ।